ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, Farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਣਕ ਦੀ ਗਰੋਥ ਬਾਰੇ, ਵੀ ਆਪਾਂ ਕਣਕ ਦੀ ਜਿਹੜੀ ਪ੍ਰੋਡਕਸ਼ਨ ਲੈਣ ਵਾਸਤੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾਗਾ। ਤੇ ਕੁਝ farmer ਦੁਆਰਾ ਕਿਹਾ ਜਾ ਰਿਹਾ ਵੀ ਅਸੀਂ ਕੀ ਰਲਾ ਕੇ ਪਾਈਏ, ਵੀ ਕੀ ਪਾਈਏ ਵੀ ਜਿਹਦੇ ਨਾਲ ਸਾਡੀ ਪ੍ਰੋਡਕਸ਼ਨ ਹੈ ਜਿਹੜੀ ਵਧੀਆ ਹੋਵੇ। ਇਹਦੇ ਵਿੱਚ ਜਿਹੜਾ ਆਪਣੇ ਕਣਕ ਦੀ ਗਰੋਥ ਕਰਨੀ ਹੈਗੀ, ਉਹ ਇਸ ਤਰ੍ਹਾਂ ਨਹੀਂ ਹੈਗਾ ਵੀ ਇੱਕੋ ਲਖਤ ਮੰਨ ਲਓ ਗਰੋਥ ਕਰਦੀ ਜਾਵੇ, ਕਿਉਂਕਿ ਆਪਣੇ farmer ਇਸ ਨੂੰ ਜ਼ਿਆਦਾ ਪਸੰਦ ਕਰਦੇ ਨੇਗੇ। ਇਹਦੇ ਵਿੱਚ ਕੀ ਹੈਗੀ, ਆਪਾਂ ਨੇ ਫਸਲ ਦੀ ਜਿਹੜੀ ਗਰੋਥ ਹੈ, ਨਾਲ ਤਾਂ ਵਰਟੀਕਲ ਗਰੋਥ ਕਰਨੀ ਹੈ, ਨਾਲੇ ਹੋਰੀਜੈਂਟਲ ਗਰੋਥ ਕਰਨੀ ਹੈਗੀ। ਮਤਲਬ ਫਸਲ ਉੱਪਰ ਨੂੰ ਵੀ ਵਧੇ ਤੇ ਨਾਲ ਉਹਦੇ ਜਿਹੜੇ ਸਟੈਮ ਦਾ ਉਹਦਾ ਡਾਇਆਮੀਟਰ ਵੀ ਮਤਲਬ ਵਧੇ, ਕਿਉਂਕਿ ਜਿੰਨਾ ਡਾਇਆਮੀਟਰ ਫਸਲ ਦਾ ਚੌੜਾ ਹੋਊਗਾ ਨਾ, ਸਟੈਮ ਦਾ ਡਾਇਆਮੀਟਰ ਚੌੜਾ ਹੋਊਗਾ, ਉਨਾ ਜ਼ਿਆਦਾ ਦਾਣਿਆਂ ਦੇ ਵਿੱਚ weight ਆਊਗਾ। ਕਿਉਂਕਿ ਮੈਚੁਰਿਟੀ ਦੇ ਸਮੇਂ ਜਦੋਂ ਫਸਲ ਪੱਕਣ ਦੇ ਸਮੇਂ ਤੇ ਜਾਊਗੀ, ਉਦੋਂ ਉਸ ਸਟੈਮ ਦੇ ਵਿੱਚੋਂ ਆਪਦੀ ਐਨਰਜੀ ਨੂੰ ਕੱਢ ਕੇ ਦਾਣਿਆਂ ਦੇ ਵਿੱਚ ਭਰੂਗੀ। ਇਸ ਨਾਲ ਜਿਹੜਾ ਦਾਣਿਆਂ ਦਾ weight ਵੱਧਦਾ ਹੈਗਾ। ਕਿਉਂਕਿ ਕੁਝ farmer ਹੋਏ ਜ਼ਿਆਦਾ ਮੰਨ ਲਾ ਜਾਂ ਜ਼ਿਆਦਾ ਨਾਈਟ੍ਰੋਜਨ ਪਾ ਕੇ ਮਤਲਬ ਫਸਲ ਨੂੰ ਉਹਦੀ ਵਰਟੀਕਲ ਗਰੋਥ ਆ ਜਿਹੜੀ ਜ਼ਿਆਦਾ ਲੈ ਜਾਂਦੇ ਨੇਗੇ, ਜਿਹੜਾ ਸਟੈਮ ਦੇ ਵਿੱਚ ਜਾਨ ਨਹੀਂ ਰਹਿੰਦੀ ਹੈਗੀ। ਇਹਦੇ ਵਿੱਚ ਫਸਲ ਕੀ ਹੈਗੀ, ਮੰਨ ਲਓ ਆਪਾਂ ਜਿਹੜਾ ਫਰਟੀਲਾਈਜ਼ਰ ਪਾਵਾਂਗੇ ਤੇ ਆਪਣਾ ਪਾਣੀ ਨਾਲ, ਸੂਰਜ ਦੀ ਰੋਸ਼ਨੀ ਨਾਲ ਜਿਹੜੀ ਐਨਰਜੀ ਨੂੰ ਬਣਾਊਗੀ, ਉਹਨੂੰ ਆਪਦੇ ਸਟੈਮ ਦੇ ਵਿੱਚ ਸੇਫ ਕਰੂਗੀ। ਤੇ ਜੇ ਆਪਾਂ ਉਹਦੇ ਵਿੱਚ ਨਾਈਟ੍ਰੋਜਨ ਦੀ ਜ਼ਿਆਦਾ ਵਰਤੋਂ ਕਰੀ ਗਏ ਤਾਂ ਜਿਹੜੀ ਉਹ ਐਨਰਜੀ ਹੈ ਸੇਫ ਘੱਟ ਕਰੂਗੀ, ਨਵੇਂ ਪੱਤੇ ਕੱਢਣ ਤੇ ਖਰਚ ਕਰਨ ਲੱਗ ਜੂਗੀ ਉਸ ਐਨਰਜੀ ਨੂੰ। ਤਾਂ ਕਰਕੇ ਜਿਹੜਾ ਐਂਡ ਤੇ ਜਾ ਕੇ ਦਾਣਿਆਂ ਦਾ weight ਘੱਟ ਜਾਂਦਾ ਜਿੱਥੇ ਨਾਈਟ੍ਰੋਜਨ ਦੀ ਜ਼ਿਆਦਾ ਵਰਤੋਂ ਹੁੰਦੀ ਹੈ। ਆਪਣੇ ਸੰਤੁਲਨ ਬਣਾ ਕੇ ਰੱਖਣਾ ਗਾ। ਹੁਣ ਆਪਣੇ ਬਿਜਾਈ ਸਮੇਂ ਮੰਨ ਲਓ ਡੀ ਏ ਪੀ ਦੀ ਵਰਤੋਂ ਕਰੀ ਹੋਈ ਹੈ, ਜਿਹਦੇ ਵਿੱਚ ਅਠਾਰਾਂ ਪਰਸੈਂਟ ਨਾਈਟ੍ਰੋਜਨ ਤੇ ਛਿਆਲੀ ਪਰਸੈਂਟ ਆਪਣਾ ਫਾਸਫੋਰਸ ਹੈਗਾ। ਅਸੀਂ ਨੇ ਆਪਦੇ ਟਰਾਇਲ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਫਰਟੀਲਾਈਜ਼ਰ ਆਉਂਦੇ ਨੇਗੇ, ਮੰਨ ਲਓ ਆਪਾਂ ਕਿਸੇ ਕੰਪਨੀ ਦਾ ਨਾਮ ਨਹੀਂ ਲੈਣਾ, ਨਾ ਆਪਾਂ ਕਿਸੇ ਪ੍ਰੋਡਕਟ ਦਾ ਨਾਮ ਲੈਣਾ ਗਾ ਉਰੇ, ਵੀ ਅਸੀਂ ਨੇ ਸਾਰਿਆਂ ਦੇ ਬਰਾਬਰ ਡੀ ਏ ਪੀ ਦੇ ਟਰਾਇਲ ਲਾ ਕੇ ਦੇਖੇ ਨੇਗੇ। ਹਜੇ ਤੱਕ ਕਿਸੇ ਵੀ ਕੰਪਨੀ ਦਾ ਇਹਨੂੰ ਮਤਲਬ ਇਹਦੇ ਉੱਪਰ ਦੀ ਕੋਈ ਵੀ ਫਰਟੀਲਾਈਜ਼ਰ ਨਹੀਂ ਹੈਗਾ ਡੀ ਏ ਪੀ ਦੇ ਉੱਪਰ ਦੀ, ਕਿਉਂਕਿ ਜਿਹੜੀ ਇਹਦੀ ਰੇਸ਼ੋ ਹੈਗੀ ਅਠਾਰਾਂ ਪਰਸੈਂਟ ਨਾਈਟ੍ਰੋਜਨ ਤੇ ਛਿਆਲੀ ਪਰਸੈਂਟ ਫਾਸਫੋਰਸ, ਇਹ ਬਹੁਤ ਵਧੀਆ ਕੰਬੀਨੇਸ਼ਨ ਹੈਗਾ। ਇਹ ਫਸਲ ਨੂੰ ਨਾ ਤਾਂ ਜ਼ਿਆਦਾ ਓਵਰ ਗਰੋਥ ਕਰਨ ਦਿੰਦਾ ਹੈਗਾ ਤੇ ਨਾਲੇ ਇਹਦੇ ਨਾਲ ਫਸਲ ਗਰੋਥ ਵੀ ਕਰੂਗੀ ਤੇ ਨਾਲੇ ਸਟੈਮ ਦੀ ਜਿਹੜੀ ਚੌੜਾਈ ਹੈ ਉਹ ਵੀ ਵਧੂਗੀ, ਮਤਲਬ ਸਟੈਮ ਦਾ ਡਾਇਆਮੀਟਰ। ਤੇ ਇਹਦੇ ਨਾਲ ਕੀ ਹੈ, ਜਿਹੜਾ ਆਪਣਾ ਨਾਈਟ੍ਰੋਜਨ ਹੈ, ਨਾਈਟ੍ਰੋਜਨ ਨਾਲ ਵਰਟੀਕਲ ਗਰੋਥ ਹੁੰਦੀ ਹੈਗੀ, ਮਤਲਬ ਫਸਲ ਲੰਬੀ ਲੰਬੀ ਵੱਧਦੀ ਹੈ ਤੇ ਇੰਟਰਨੋਡ ਦਾ ਜਿਹੜਾ ਡਿਫਰੈਂਸ ਹੈਗਾ ਉਹ ਵੀ ਵੱਧਦਾ ਹੈਗਾ। ਪਰ ਜਿਹੜਾ ਆਪਣਾ ਫਾਸਫੋਰਸ ਹੈਗਾ, ਇਹਦੇ ਨਾਲ ਕੀ ਹੈਗਾ, ਆਪਣੀ ਹੋਰੀਜੈਂਟਲ ਗਰੋਥ ਬਣਦੀ ਹੈਗੀ, ਫਸਲ ਦੇ ਵਿੱਚ ਚੌੜਾਈ, ਸਟੈਮ ਦੇ ਵਿੱਚ ਚੌੜਾਈ ਬਣਦੀ ਹੈਗੀ। ਜਦੋਂ ਫਸਲ ਦੇ ਵਿੱਚ ਚੌੜਾਈ ਜ਼ਿਆਦਾ ਹੋਊਗੀ ਤਾਂ ਦਾਣਿਆਂ ਦਾ weight and ਤੇ ਵਧੂਗਾ। ਕੁਝ farmer ਦੁਆਰਾ ਕਹਿ ਰਿਹਾ ਵੀ ਅਸੀਂ ਆਰ ਲਾ ਕੇ ਪਾ ਦਈਏ, ਆਰ ਲਾ ਕੇ ਪਾ ਦਈਏ, ਯੂਰੀਏ ਦੇ ਵਿੱਚ ਉਹਨਾਂ ਨੂੰ ਜ਼ਿਆਦਾਤਰ ਰਲਾ ਕੇ ਪਾਉਣ ਲਈ ਕਿਹਾ ਜਾਂਦਾ ਹੈਗਾ। ਉੱਥੇ ਉਹ ਪ੍ਰੋਡਕਟ ਨੇ ਜਿਹੜੇ ਜਦੋਂ ਯੂਰੀਏ ਦੇ ਨਾਲ ਰਲਾ ਕੇ ਆਪਾਂ ਪਾਵਾਂਗੇ ਤਾਂ ਉੱਥੇ ਯੂਰੀਆ ਜਿਹੜਾ ਉਹ ਰਿਜ਼ਲਟ ਦਿਖਾਉਂਦਾ ਗਾ, ਉਹਨਾਂ ਦਾ ਇੰਨਾ ਜ਼ਿਆਦਾ ਕੋਈ ਰਿਜ਼ਲਟ ਨਹੀਂ ਆਉਂਦਾ ਹੈਗਾ।
ਅਸੀਂ ਨੇ ਇਹ ਸਾਰੇ ਪ੍ਰੋਡਕਟ ਵਰਤ ਕੇ ਦੇਖੇ ਹੋਏ ਨੇਗੇ, ਮੰਨ ਲਓ ਜਿੰਨੇ ਵੀ ਮਾਰਕੀਟ ਦੇ ਵਿੱਚ ਚੱਲ ਰਹੇ ਨੇਗੇ। ਬਸ ਤੁਸੀਂ ਨੇ ਇਸ ਤਰ੍ਹਾਂ ਰੱਖਣਾ ਵੀ ਆਪਾਂ ਨੇ ਜਿਹੜੀ ਗਰੋਥ ਹੈਗੀ ਉਹਦੀ, ਫਸਲ ਦੀ ਗਰੋਥ ਆ, ਨਾ ਤਾਂ ਜ਼ਿਆਦਾ ਬਾਹਲੀ ਤੇਜ਼ੀ ਨਾਲ ਗਰੋਥ ਕਰਾਉਣੀ ਆਪਾਂ ਨੇ ਉਹਦੀ, ਨਾ ਬਾਹਲੀ ਹੌਲੀ ਗਰੋਥ ਵੀ ਨਹੀਂ, ਐ ਵੀ ਨਹੀਂ ਹੈਗਾ ਵੀ ਉਹਦੇ ਵਿੱਚ ਪੀਲਾਪਣ ਰਹੇ, ਕਿਉਂਕਿ ਜਦੋਂ ਫਸਲ ਦੇ ਵਿੱਚ ਪੀਲਾਪਣ ਰਹੂਗਾ ਤਾਂ ਵੀ ਇਹਦੇ ਵਿੱਚ ਕੀ ਹੈਗਾ ਵੀ ਆਪਦੀ ਐਨਰਜੀ ਨੂੰ ਨਹੀਂ ਬਣਾ ਸਕਣੀ ਹੈਗੀ। ਫਿਰ ਇਹਦੇ ਵਿੱਚ ਆਪਣੇ ਲਵੇ ਦੋ ਤਰ੍ਹਾਂ ਦੀਆਂ ਜ਼ਮੀਨਾਂ ਨੇ, ਇੱਕ ਤਾਂ ਭਾਰੀਆਂ ਜ਼ਮੀਨਾਂ ਨੇਗੀਆਂ, ਇੱਕ ਆਪਣੇ ਲਵੇ ਹਲਕੀਆਂ ਜ਼ਮੀਨਾਂ ਨੇਗੀਆਂ। ਜਿਹੜੀਆਂ ਭਾਰੀਆਂ ਜ਼ਮੀਨਾਂ ਨੇਗੀਆਂ ਉਹਨਾਂ ਦੇ ਵਿੱਚ ਜ਼ਿਆਦਾਤਰ ਮੈਗਨੀਜ਼ ਦੀ ਘਾਟ ਨਹੀਂ ਆਉਂਦੀ, ਕਿਉਂਕਿ ਜਿਹੜੀ ਕਣਕ ਦੀ ਫਸਲ ਹੈ ਨਾ ਉਹ ਮੈਗਨੀਜ਼ ਨੂੰ ਬਹੁਤ ਜ਼ਿਆਦਾ ਮੰਨਦੀ ਹੈਗੀ। ਜਿਹੜੀਆਂ ਆਪਣੀਆਂ ਰੇਤਲੀਆਂ ਜ਼ਮੀਨਾਂ ਨੇਗੀਆਂ, ਉਸ ਤੋਂ ਕਣਕ ਤੋਂ ਪਹਿਲੀ ਫਸਲ ਜਿਨ੍ਹਾਂ ਦੇ ਵਿੱਚ ਝੋਨੇ ਦੀ ਲੱਗੀ ਹੋਈ ਸੀਗੀ, ਉੱਥੇ ਲਾਜ਼ਮੀ ਮੈਗਨੀਜ਼ ਦੀ ਘਾਟ ਆਊਗੀ। ਜੇ ਉੱਥੇ ਮੈਗਨੀਜ਼ ਦੀ ਘਾਟ ਹੈਗੀ ਤਾਂ ਯੂਰੀਆ ਉੱਥੇ ਕੋਈ ਵੀ ਰਿਸਪੌਂਸ ਨਹੀਂ ਦੇਊਗਾ ਜਿੱਥੇ ਜ਼ਿਆਦਾ ਘਾਟ ਹੈਗੀ। ਆਪਾਂ ਉਰੇ ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ, ਜਿਨ੍ਹਾਂ ਵਿੱਚ ਆਪਾਂ ਨੂੰ ਪਹਿਲਾਂ ਤੋਂ ਪਤਾ ਹੈ ਵੀ ਉਰੇ ਮੈਗਨੀਜ਼ ਦੀ ਘਾਟ ਆਉਂਦੀ ਹੈਗੀ, ਤਾਂ ਤੁਸੀਂ ਪਹਿਲੇ ਪਾਣੀ ਤੋਂ ਪਹਿਲਾਂ ਮੈਗਨੀਜ਼ ਦੀ ਸਪਰੇਅ ਕਰਨੀ ਹੈਗੀ। ਉਹਦੀਆਂ ਦੋ ਤਿੰਨ ਮਤਲਬ ਦੋ ਕੁ ਸਪਰੇਹਾਂ ਉਸ ਤੋਂ ਬਾਅਦ ਵੀ ਕਰਨੀਆਂ ਨੇ ਪਾਣੀ ਲਾਉਣ ਤੋਂ ਬਾਅਦ, ਉਹ ਤੁਹਾਡੇ ਝਾੜ ਨੂੰ, ਕਿਉਂਕਿ ਅਸੀਂ ਨੇ ਆਪਦੇ ਟਰਾਇਲ ਦੇ ਵਿੱਚ ਮੰਨ ਲਓ ਜਿੱਥੇ ਸਾਡੇ ਇਸ ਦੀ ਘਾਟ ਸੀਗੀ ਮੈਗਜ਼ੀਨ ਦੀ, ਉੱਥੇ ਤੀਹ ਕੁ ਮਣ ਹੀ ਕਣਕ ਨਿਕਲਦੀ ਸੀਗੀ। ਜਦੋਂ ਅਸੀਂ ਮੈਗਨੀਜ਼ ਦੇ ਉੱਥੇ ਅਪਲਾਈ ਕਰਿਆ ਤਾਂ ਜਿਹੜਾ ਸਾਡਾ ਝਾੜ ਆ ਉਹ ਡਬਲ ਹੋ ਗਿਆ। ਦਸ ਕੁਇੰਟਲ ਤੱਕ ਝਾੜ ਵਧਾਉਣ ਦੀ ਸ਼ਮਤਾ ਰੱਖਦਾ ਗਾ ਮੈਗਨੀਜ਼ ਜਿੱਥੇ ਘਾਟ ਹੈਗੀ। ਜਿਹੜੀਆਂ ਜ਼ਮੀਨਾਂ ਦੇ ਵਿੱਚ ਮੈਗਨੀਜ਼ ਦੀ ਬਹੁਤ ਜ਼ਿਆਦਾ ਘਾਟ ਹੁੰਦੀ ਹੈਗੀ, ਉੱਥੇ ਯੂਰੀਆ ਕੋਈ ਵੀ ਰਿਸਪੌਂਸ ਨਹੀਂ ਦਿੰਦਾ ਹੈਗਾ। ਫਸਲ ਦੇ ਵਿੱਚ ਸਖਤਪਣ ਨਹੀਂ ਰਹਿੰਦਾ, ਫਸਲ ਹੈ ਜਿਹੜੀ ਉਹ ਆਪਦੇ ਆਪ ਜ਼ਮੀਨ ਤੇ ਡਿੱਗਦੀ ਜਾਂਦੀ ਹੈ ਜਿੱਥੇ ਮੈਗਨੀਜ਼ ਦੀ ਘਾਟ ਹੋਊਗੀ, ਤੇ ਪੱਤਿਆਂ ਦੇ ਵਿੱਚ ਪੀਲਾਪਣ ਹੋਊਗਾ। ਇੱਕ ਫਸਲ ਦੀ ਇਹ ਨਿਸ਼ਾਨੀ ਹੋਊਗੀ ਕਿ ਫਸਲ ਦੇ ਸਟੈਮ ਦੇ ਵਿੱਚ ਜਮਾਂ ਵੀ ਜਾਨ ਨਹੀਂ ਹੋਊਗੀ ਜਿੱਥੇ ਮੈਗਨੀਜ਼ ਦੀ ਜ਼ਿਆਦਾ ਘਾਟ ਹੋਊਗੀ। ਜਿਹੜੀਆਂ ਆਪਣੀਆਂ ਭਾਰੀਆਂ ਜ਼ਮੀਨਾਂ ਨੇਗੀਆਂ, ਉੱਥੇ ਤੁਸੀਂ ਪਾਣੀ ਲਾਇਆਂ ਤੋਂ ਬਾਅਦ ਇੱਕ ਸਪਰੇਅ ਮਤਲਬ ਕਿ ਮੈਗਨੀਜ਼ ਦਾ ਇੱਕ ਕਿਲੋ ਮੈਗਨੀਜ਼ ਲੈ ਲੈਣਾਗਾ, ਪਲੱਸ ਮੈਗਨੀਸ਼ੀਅਮ ਸਲਫੇਟ ਲੈ ਲੈਣਾਗਾ ਇੱਕ ਕਿਲੋ, ਸਲਫੇਟ ਫਾਰਮ ਦੇ ਵਿੱਚ ਲੈਣੇ ਨੇ ਇਹ। ਇੱਕ ਤਾਂ manganese magnese sulphate, magnesium sulphate, ਤੇ ਤੁਸੀਂ ਨੇ ਸੌ ਸੌ ਗ੍ਰਾਮ ਉਰੇ ਚਲੇਟਡ ਜ਼ਿੰਕ ਲੈ ਲੈਣਾ ਤੇ ਪਲੱਸ ਸੌ ਗ੍ਰਾਮ ਉਰੇ ਤੁਸੀਂ ਨੇ ਚਲੇਟਡ ਲੋਹਾ ਲੈ ਲੈਣਾ। ਇਹਦਾ ਤੁਸੀਂ ਭਾਰੀਆਂ ਜ਼ਮੀਨਾਂ ਦੇ ਵਿੱਚ ਆਪਣਾ ਪਾਣੀ ਲਾਉਣ ਤੋਂ ਬਾਅਦ ਸਪਰੇਅ ਕਰ ਦੇਣਾ, ਇੱਕ ਸਪਰੇਅ ਬਹੁਤ ਹੈਗਾ। ਜਿਹੜੀਆਂ ਹਲਕੀਆਂ ਜ਼ਮੀਨਾਂ ਨੇਗੀਆਂ ਉਹਨਾਂ ਦੇ ਵਿੱਚ ਤੁਸੀਂ ਕੱਲਾ ਮੈਗਨੀਜ਼ ਦਾ ਸਪਰੇਅ ਪਾਣੀ ਲਾਉਣ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਦੋ ਸਪਰੇਅ ਕਰ ਸਕਦੇ ਹੋ, ਇਹ ਸੇਮ ਕੰਬੀਨੇਸ਼ਨ ਦੇ ਜਿਹੜਾ ਆਪਣੇ ਭਾਰੀਆਂ ਜ਼ਮੀਨਾਂ ਵਾਸਤੇ ਦੱਸਿਆ ਹੈਗਾ। ਪਰ ਸਪਰੇਅ ਆਪਣੇ ਪਾਣੀ ਲਾਉਣ ਤੋਂ ਪਹਿਲਾਂ ਕੱਲੇ ਮੈਗਨੀਜ਼ ਦੀ ਸਪਰੇਅ ਕਰਨੀ ਹੈ, ਕਿਉਂਕਿ ਮੈਗਨੀਜ਼ ਨੂੰ ਕਣਕ ਦੀ ਫਸਲ ਬਹੁਤ ਰਿਸਪੌਂਸ ਦਿੰਦੀ ਹੈਗੀ। ਇਹਦੇ ਵਿੱਚ ਜਿਹੜਾ ਹੁਣ ਤੁਸੀਂ ਉਰੇ ਕਹਿ ਰਹੇ ਹੋ ਵੀ ਅਸੀਂ ਪਾਣੀ ਨਾਲ ਰਲਾ ਕੇ ਜਾਂ ਕੁਛ ਚੀਜ਼ ਪਾਈਏ, ਤਾਂ ਤੁਸੀਂ ਆਪਾਂ ਕੇਰਾਂ ਯੂਰੀਆ ਕੰਪਲੀਟ ਕਰਾਂਗੇ, ਜਿਹੜਾ ਆਪਾਂ ਇਸੇ ਤੇ ਪੈਸਾ ਲਾਵਾਂਗੇ। ਹੁਣ ਮੰਨ ਲਓ ਪਾਣੀ ਦੇ ਵਿੱਚ ਰਲਾ ਕੇ ਕੋਈ ਵੀ ਚੀਜ਼ ਪਾਵਾਂਗੇ ਆਪਾਂ, ਇਹ ਪੈਸਾ ਜਦੋਂ ਯੂਰੀਆ ਖਤਮ ਹੋ ਗਿਆ, ਜਦੋਂ ਯੂਰੀਆ ਆਪਣੀ ਫਸਲ ਦਾ ਖਾ ਆਪਣੀ ਪੂਰੀ ਹੋ ਗਈ, ਕੰਪਲੀਟ ਹੋ ਗਈਆਂ ਯੂਰੀਆ ਦੀਆਂ ਕਿਸ਼ਤਾਂ, ਤਾਂ ਆਪਾਂ ਕੀ ਕਰਾਂਗੇ, ਯੂਰੀਆ ਖਤਮ ਹੋਣ ਤੋਂ ਬਾਅਦ ਇੱਕ ਹਾਰਮੋਨ ਦਾ ਸਪਰੇਅ ਕਰਾਂਗੇ ਮੈਪੀਕੁਇਟ ਕਲੋਰਾਈਡ ਦਾ।
ਇਹ ਆਪਣਾ ਉੱਥੇ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਕੱਢ ਕੇ ਦੇਊਗਾ। ਇਹ ਇਹੀ ਖਰਚਾ ਆਪਾਂ ਉੱਥੇ ਕਰਾਂਗੇ। ਇਹਦੇ ਨਾਲ ਆਪਾਂ ਜਿਹੜੀ ਫਸਲ ਦੀ ਗਰੋਥ ਹੋਊਗੀ ਉਹਨੂੰ ਮਤਲਬ ਪ੍ਰੈਸ ਕਰਾਂਗੇ। ਜਿੰਨੀ ਆਪਾਂ ਫਸਲ ਦੀ ਗਰੋਥ ਨੂੰ ਪ੍ਰੈਸ ਕਰਕੇ ਰੱਖਾਂਗੇ, ਉਨੀ ਸਟੈਮ ਦੇ ਵਿੱਚ ਮਜ਼ਬੂਤੀ ਜ਼ਿਆਦਾ ਆਊਗੀ। ਜੇ ਫਸਲ ਲੰਬੀ ਲੰਬੀ ਵਧੀ ਗਈ ਤਾਂ ਉਹਦੇ ਵਿੱਚ ਇੰਨੀ ਫਸਲ ਦੇ ਵਿੱਚ ਆਪਣੇ ਸਟੈਮ ਦੇ ਵਿੱਚ ਮਜ਼ਬੂਤੀ ਨਹੀਂ ਆਉਣੀ ਹੈਗੀ। ਕੁਛ ਵੀਰ ਕੀ ਕਰਦੇ ਨੇ ਉਰੇ, ਮੰਨ ਲਓ ਜਿਬਰਲਿਕ ਐਸਿਡ ਦਾ ਸਪਰੇਅ ਕਰ ਦਿੰਦੇ ਨੇਗੇ। ਫਿਰ ਜਿਬਰਲਿਕ ਐਸਿਡ ਸਪਰੇਅ ਕਰਿਆਂ ਤੋਂ ਬਾਅਦ ਫਿਰ ਕਹਿੰਦੇ ਨੇ ਅਸੀਂ ਕੱਦ ਰੋਕਣ ਵਾਲਾ ਸਪਰੇਅ ਕਰ ਦਈਏ, ਕਿਉਂਕਿ ਜਿਬਰਲਿਕ ਐਸਿਡ ਹੈਗਾ ਜਿਹੜਾ ਉਹ ਪਲਾਂਟ ਦੀ ਹਾਈਟ ਨੂੰ ਵਧਾਉਂਦਾ ਹੈਗਾ। ਜਿਹੜਾ ਆਪਣਾ ਮੈਪੀਕੁਇਟ ਕਲੋਰਾਈਡ ਹੋ ਗਿਆ ਜਾਂ ਆਪਣਾ ਪੈਕਲਾਬੂਟਰਾਜ਼ੋਲ ਹੋ ਗਿਆ, ਜਿਹਨੂੰ ਕੁਝ farmer ਬਹੁਤ ਮੰਨ ਲਓ ਵੀ ਪੈਕਲਾਬੂਟਰਾਜ਼ੋਲ ਆਪਣਾ ਕਲਟਾਰ ਦੇ ਨਾਂ ਤੇ ਆਉਂਦਾ ਗਾ, ਪੈਕਲਾਬੂਟਰਾਜ਼ੋਲ ਵੀ ਜਿਹੜਾ ਕੱਦ ਰੋਕਣ ਦਾ ਕੰਮ ਕਰਦਾ ਗਾ। ਤੇ ਇਹਦੇ ਵਿੱਚ ਕੀ ਹੈ, ਪਹਿਲਾਂ ਜਿਬਰਲਿਕ ਐਸਿਡ ਦਾ ਸਪਰੇਅ ਕਰਕੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਕੱਦ ਰੋਕਣ ਵਾਲੀ ਆਪਾਂ ਦਵਾਈ ਦਾ ਸਪਰੇਅ ਕਰਨਾਗਾ। ਤਾਂ ਇਹ ਇੱਕ ਦੂਸਰੇ ਦੇ ਬਿਲਕੁਲ ਉਲਟ ਨੇ, ਇਹਨਾਂ ਦਾ ਕੋਈ ਵੀ ਫਾਇਦਾ ਨਹੀਂ। ਜੇ ਤੁਸੀਂ ਨੇ ਪਹਿਲਾਂ ਜਿਬਰਲਿਕ ਐਸਿਡ ਕੱਦ ਨੂੰ ਵਧਾ ਰਹੇ ਹੋਗੇ, ਉਹਦੇ ਨਾਲ ਸਟੈਮ ਦੀ ਮੋਟਾਈ ਘਟੂਗੀ ਤੇ ਇੰਟਰਨੋਡ ਦੀ ਜਿਹੜੀ ਲੈਂਥ ਹੈ ਉਹ ਵਧੂਗੀ ਜਿਬਰਲਿਕ ਐਸਿਡ ਨਾਲ। ਬਸ ਆਪਾਂ ਨੇ ਗਰੋਥ ਨੂੰ ਮੰਨ ਲਓ ਚੱਲਦੇ ਜਾਣਾ, ਗਰੋਥ ਇਸ ਤਰ੍ਹਾਂ ਹੋਵੇ ਵੀ ਬਾਹਲੀ ਇੱਕੋ ਲਖਤ ਵੀ ਗਰੋਥ ਨਾ ਹੋਵੇ ਵੀ ਸਾਰੀ ਐਨਰਜੀ ਆਪਦੀ ਉਹ ਜਿਹੜੀ ਸਟੈਮ ਦੇ ਵਿੱਚ ਸੇਫ ਨਾ ਕਰੇ, ਨਵੇਂ ਪੱਤੇ ਕੱਢਣ ਤੇ ਲਾਈ ਜਾਵੇ। ਤੇ ਆਪਾਂ ਜਦੋਂ ਯੂਰੀਆ ਖਤਮ ਹੋ ਗਿਆ, ਜਿਹੜਾ ਆਪਾਂ ਨੂੰ ਰਲਾ ਕੇ ਪਾਉਣਾ ਇਹ ਸਮਾਨ ਤੇ ਆਪਾਂ ਇਹ ਖਰਚਾ ਆਪਾਂ ਜਦੋਂ ਯੂਰੀਆ ਖਤਮ ਹੋ ਗਿਆ ਉਦੋਂ ਆਪਾਂ ਇੱਕ ਹਾਰਮੋਨ ਦਾ ਸਪਰੇਅ ਕਰਾਂਗੇ। ਉਹ ਸਪਰੇਅ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੇ ਫਸਲ ਦਾ ਕੱਦ ਜਿਹੜਾ ਰੁਕ ਜਾਊਗਾ। ਰੁਕਣ ਦੇ ਨਾਲ ਫਸਲ ਦੇ ਵਿੱਚ ਗਰੀਨਰੀ ਆਊਗੀ ਉਸ ਸਮੇਂ, ਕਿਉਂਕਿ ਜਦੋਂ ਕਿਸੇ ਵੀ ਫਸਲ ਦਾ ਕੱਦ ਰੁਕ ਜਾਊਗਾ ਤਾਂ ਉਹ ਆਪਦਾ ਰੰਗ ਨੂੰ ਕਾਲਾ ਕਰਨ ਲੱਗ ਜਾਂਦੀ ਹੁੰਦੀ ਹੈਗੀ। ਇਹ ਅਸੀਂ ਨੇ ਆਪਦੇ ਐਕਸਪੈਰੀਮੈਂਟ ਦੇ ਵਿੱਚ ਦੇਖਿਆਗਾ। ਜਦੋਂ ਉਹ ਆਪਣੇ ਰੰਗ ਨੂੰ ਕਾਲਾ ਕਰੂਗੀ ਤਾਂ ਉਹਦੇ ਵਿੱਚ ਓਬਵੀਅਸਲੀ ਹੈ ਵੀ ਮਤਲਬ ਕਿ ਕਲੋਰੋਫਿਲ ਦੀ ਮਾਤਰਾ ਵਧੂਗੀ। ਜਦੋਂ ਕਲੋਰੋਫਿਲ ਦੀ ਮਾਤਰਾ ਵਧੂਗੀ ਤਾਂ ਆਪਦੇ ਸਟੈਮ ਦੇ ਵਿੱਚ ਐਨਰਜੀ ਨੂੰ ਵੱਧ ਸੇਵ ਕਰੂਗੀ, ਜਿਹਦਾ ਆਪਾਂ ਨੂੰ ਰਿਜ਼ਲਟ ਅੱਗੇ ਦਾਣਿਆਂ ਵੇਲੇ ਮਿਲੂਗਾ। ਇਹੀ ਤੇ ਜੇ ਕੋਈ ਗੱਲ ਰਹਿ ਵੀ ਜਾਂਦੀ ਹੈਗੀ, ਮੰਨ ਲਓ ਇਹ ਆਪਾਂ ਨੇ ਇਸ ਤਰ੍ਹਾਂ ਇਹ ਤੇ ਖਰਚਾ ਕਰਨਾਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਤੀ। ਜੇ ਵੀਡੀਓ ਵਧੀਆ ਲੱਗੇਗੀ ਤਾਂ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।